ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਥਰਮਲ ਪਲਾਂਟਾਂ ਬਾਰੇ, ਜਿਨ੍ਹਾਂ ਵਿੱਚੋਂ ਅਕਸਰ ਕੁਐਸਚਨ ਪੇਪਰਾਂ ਵਿੱਚੋਂ ਆਉਂਦੇ ਨੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਦੋਸਤੋ, ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਤਲਵੰਡੀ ਸਾਬੋ ਪਾਵਰ ਪ੍ਰੋਜੈਕਟ, ਯਾਨੀ ਕਿ ਥਰਮਲ ਪਲਾਂਟ ਦੀ। ਇਹਨੂੰ ਆਪਾਂ ਇੰਗਲਿਸ਼ 'ਚ ਜਿਵੇਂ ਸ਼ਾਰਟ ਨੇਮ ਹੈ ਟੀ ਐਸ ਪੀ ਐਲ, ਯਾਨੀ ਕਿ ਤਲਵੰਡੀ ਸਾਬੋ ਪਾਵਰ ਪ੍ਰੋਜੈਕਟ ਲਿਮਟਿਡ। ਤਾਂ ਦੋਸਤੋ, ਇਹ ਕਿੱਥੇ ਹੈ? ਇਹ ਹੈਗਾ ਜੀ ਮਾਨਸਾ, ਪੰਜਾਬ ਵਿੱਚ ਹੈ। ਇਹਦੀ ਕਮਿਸ਼ਨ ਦੀ ਨਿਯੁਕਤੀ ਹੋਈ ਸੀ ਦੋ ਹਜ਼ਾਰ ਤੇਰਾਂ ਵਿੱਚ, ਇਹਦੀ ਕਮਿਸ਼ਨ ਦੀ ਨਿਯੁਕਤੀ ਹੋਈ ਸੀ। ਇਹਨੂੰ ਆਪਰੇਟ ਕੌਣ ਕਰਦਾ ਜੀ? ਉਹ ਕਰਦਾ ਹੈ P S P C L, ਇਸ ਪਾਵਰ ਪਲਾਂਟ ਨੂੰ ਆਪਰੇਟ ਕਰਦਾ ਹੈ। ਪ੍ਰਾਇਮਰੀ ਬਾਲਣ ਦੀ ਗੱਲ ਕਰੀਏ ਤਾਂ ਕੋਲਾ, ਤੇ ਸਮਰੱਥਾ ਕੀ ਇਹਦੀ? ਉੱਨੀ ਸੌ ਅੱਸੀ ਮੈਗਾਵਾਟ ਜਿਹੜੀ ਬਿਜਲੀ ਹੈ ਇਹ ਪੈਦਾ ਕਰਦਾ ਹੈ। ਉੱਨੀ ਸੌ ਅੱਸੀ ਮੈਗਾਵਾਟ ਬਿਜਲੀ ਜੋ ਪੈਦਾ ਕਰਦਾ ਹੈ। ਇਹ ਪੰਜਾਬ ਦਾ ਸਭ ਤੋਂ ਵੱਧ ਸਮਰੱਥਾ ਵਾਲਾ ਥਰਮਲ ਪਲਾਂਟ ਹੈ। ਇਹ ਪੰਜਾਬ ਦਾ ਸਭ ਤੋਂ ਵੱਧ ਸਮਰੱਥਾ ਵਾਲਾ ਥਰਮਲ ਪਲਾਂਟ ਹੈ, ਯਾਨੀ ਕਿ ਉੱਨੀ ਸੌ ਅੱਸੀ ਮੈਗਾਵਾਟ ਜੋ ਬਿਜਲੀ ਹੈ ਇਹ ਪੈਦਾ ਕਰ ਸਕਦਾ ਹੈ ਜਾਂ ਕਰਦਾ ਹੈ। ਹਾਂਜੀ, ਅੱਗੇ ਚੱਲਦੇ ਹਾਂ। ਤਾਂ ਦੋਸਤੋ, ਦੂਜਾ ਥਰਮਲ ਪਲਾਂਟ ਹੈ, ਇਹ ਹੈ Rajpura thermal power plant. Rajpura thermal power plant ਹੈ ਜੋ, ਇਹ ਕਿੱਥੇ ਹੈ? ਇਹ ਰਾਜਪੁਰਾ ਪਟਿਆਲਾ ਵਿੱਚ ਹੈ ਜੀ, ਰਾਜਪੁਰਾ ਪਟਿਆਲਾ ਵਿੱਚ ਹੈ। ਇਹਦੀ ਕਮਿਸ਼ਨ ਦੀ ਨਿਯੁਕਤੀ ਕਦੋਂ ਹੋਈ ਸੀ? ਫਰਵਰੀ ਦੋ ਹਜ਼ਾਰ ਚੌਦਾਂ ਨੂੰ ਕਮਿਸ਼ਨ ਦੀ ਨਿਯੁਕਤੀ ਕੀਤੀ ਗਈ ਸੀ। ਪ੍ਰਾਇਮਰੀ ਬਾਲਣ ਦੀ ਗੱਲ ਕਰੀਏ ਤਾਂ ਕੋਲਾ ਹੈ, ਤੇ ਇਹਦੀ ਸਮਰੱਥਾ ਕਿੰਨੀ ਹੈ? ਤਾਂ ਇਹ ਚੌਦਾਂ ਸੌ ਮੈਗਾਵਾਟ ਜੋ ਬਿਜਲੀ ਹੈ ਇਹ ਪੈਦਾ ਕਰ ਸਕਦਾ ਹੈ। ਇਹ ਦੋ ਪਲਾਂਟ ਨੇ, ਸੱਤ ਸੌ ਦੇ ਦੋ, ਯਾਨੀ ਕਿ ਸੱਤ ਸੌ ਇੰਟੂ ਦੋ, ਯਾਨੀ ਕਿ ਚੌਦਾਂ ਸੌ ਮੈਗਾਵਾਟ ਜਿਹੜੀ ਬਿਜਲੀ ਪੈਦਾ ਕਰ ਸਕਦਾ ਹੈ। ਹਾਂਜੀ, ਆਪਾਂ ਤੀਜਾ ਜੋ ਥਰਮਲ ਪਲਾਂਟ ਹੈ, ਇਹ ਮੋਸਟ ਇੰਪੋਰਟੈਂਟ ਹੈ। ਵੈਸੇ ਤਾਂ ਹੁਣ ਬੰਦ ਹੋ ਗਿਆ, ਵੈਸੇ ਮੋਸਟ ਇੰਪੋਰਟੈਂਟ ਹੈ। ਦੇਖੋ, Guru Nanak Dev ji thermal plant, Guru Nanak Dev ji thermal plant ਹੈ ਜੋ, ਇਹ ਕਿੱਥੇ ਹੈ? ਇਹ ਹੈਗਾ ਜੀ ਬਠਿੰਡਾ। ਕਿੱਥੇ? ਬਠਿੰਡਾ ਵਿੱਚ ਹੈ। ਇਹਦਾ ਨਿਰਮਾਣ ਕਦੋਂ ਹੋਇਆ ਸੀਗਾ? ਉੱਨੀ ਸੌ ਸੱਤਰ ਤੋਂ ਉੱਨੀ ਸੌ ਬਿਆਸੀ ਵਿੱਚ ਇਹ ਪੂਰਾ ਹੋਇਆ ਸੀਗਾ। ਉੱਨੀ ਸੌ ਸੱਤਰ ਵਿੱਚ ਸ਼ੁਰੂ ਹੋਇਆ ਸੀ ਨਿਰਮਾਣ ਇਹਦਾ, ਤੇ ਉੱਨੀ ਸੌ ਬਿਆਸੀ ਵਿੱਚ ਇਹਦਾ ਨਿਰਮਾਣ ਜੋ ਉਹ ਪੂਰਾ ਹੋਇਆ ਸੀਗਾ। ਇਹਦੀ ਸਮਰੱਥਾ ਕਿੰਨੀ ਹੈ? ਚਾਰ ਸੌ ਸੱਠ ਮੈਗਾਵਾਟ ਇਹਦੀ ਸਮਰੱਥਾ ਹੈ। ਚਾਰ ਸੌ ਸੱਠ ਮੈਗਾਵਾਟ ਹੈ ਜੋ ਇਹਦੀ ਬਿਜਲੀ ਪੈਦਾ ਕਰਨ ਦੀ ਜੋ ਸਮਰੱਥਾ ਹੈ। ਤੇ ਇਹ ਬੰਦ ਕਦੋਂ ਹੋਇਆ ਸੀ ਜੀ? ਇਹ ਹੋਇਆ ਸੀ ਸਤਾਈ ਸਤੰਬਰ ਦੋ ਹਜ਼ਾਰ ਸਤਾਰਾਂ ਨੂੰ ਇਹ ਥਰਮਲ ਪਲਾਂਟ ਹੈ ਜੋ ਇਹ ਬੰਦ ਹੋ ਗਿਆ ਸੀ। ਹਾਂਜੀ, ਅੱਗੇ ਚੱਲਦੇ ਹਾਂ।
ਹਾਂਜੀ, ਆਪਣਾ ਅਗਲਾ ਥਰਮਲ ਪਲਾਂਟ ਹੈ ਜੋ ਉਹ ਹੈ Guru Gobind Singh super thermal power plant. ਇਹ ਕਿੱਥੇ ਹੈ ਜੀ? ਇਹ ਹੈਗਾ ਰੋਪੜ, ਪੰਜਾਬ, ਰੋਪੜ ਵਿੱਚ, ਰੂਪਨਗਰ ਵਿੱਚ ਹੈ ਜੀ ਇਹ। ਇਹਦੀ ਸਮਰੱਥਾ ਕਿੰਨੀ ਹੈ? ਬਾਰਾਂ ਸੌ ਸੱਠ ਮੈਗਾਵਾਟ। ਬਾਰਾਂ ਸੌ ਸੱਠ ਮੈਗਾਵਾਟ ਜੋ ਇਹ ਬਿਜਲੀ ਪੈਦਾ ਕਰਨ ਦੀ ਸਮਰੱਥਾ ਇਹਦੀ ਹੈਗੀ ਹੈ ਜੀ। ਪਹਿਲਾਂ ਕਿੰਨੀ ਸੀਗੀ? ਬਾਰਾਂ ਸੌ ਸੱਠ, ਪਰ ਹੁਣ ਕਿੰਨੀ ਹੋ ਰਹਿ ਗਈ ਹੈ? ਹੁਣ ਰਹਿ ਗਈ ਇਹਦੀ ਅੱਠ ਸੌ ਚਾਲੀ ਮੈਗਾਵਾਟ, ਯਾਨੀ ਕਿ ਜੋ ਦੋ ਪਲਾਂਟ ਨੇ ਉਹ ਬੰਦ ਹੋ ਚੁੱਕੇ ਨੇ, ਹੁਣ ਚਾਰ ਪਲਾਂਟ ਹੀ ਰਹਿ ਚੁੱਕੇ ਨੇ। ਚਾਰ ਇੰਟੂ ਦੋ ਸੌ ਦਸ ਯਾਨੀ ਕਿ ਅੱਠ ਸੌ ਚਾਲੀ ਮੈਗਾਵਾਟ ਜਿਹੜੀ ਬਿਜਲੀ ਹੈ ਹੁਣ ਪੈਦਾ ਕੀਤੀ ਜਾ ਰਹੀ ਹੈ। ਇਹਦਾ ਨਿਰਮਾਣ ਕਦੋਂ ਹੋਇਆ ਸੀ ਜੀ? ਉੱਨੀ ਸੌ ਚੁਰਾਸੀ ਵਿੱਚ ਇਹਦਾ ਨਿਰਮਾਣ ਹੋਇਆ ਸੀਗਾ। ਤੇ ਜੇਕਰ ਗੱਲ ਕਰੀਏ ਆਪਾਂ ਕਿ ਪੰਜਾਬ ਦੀ ਸਤਾਈ ਪਰਸੈਂਟ ਬਿਜਲੀ ਹੈ ਜੋ ਇਹ ਇਕੱਲਾ ਹੀ ਪੈਦਾ ਕਰਦਾ ਹੈ। ਪੰਜਾਬ ਦੀ ਸਤਾਈ ਪਰਸੈਂਟ ਬਿਜਲੀ ਇਹ ਇਕੱਲਾ ਥਰਮਲ ਪਲਾਂਟ ਹੈ ਜੋ ਇਹ ਪੈਦਾ ਕਰਦਾ ਹੈ। ਇਹ ਪਲਾਂਟ ਹੈ ਪੱਚੀ ਸੌ ਏਕੜ ਵਿੱਚ ਬਣਿਆ ਹੋਇਆ ਹੈ। ਬਹੁਤ ਵੱਡਾ ਪਲਾਂਟ ਹੈ ਜੀ। ਜਿਹੜੇ ਅਕਸਰ ਕੁਐਸਚਨ ਪੇਪਰਾਂ 'ਚ ਕੁਐਸਚਨ ਆਉਂਦੇ ਨੇ, ਮੋਸਟਲੀ ਇਸ ਪਲਾਂਟ ਦੇ ਰਿਲੇਟਡ ਹੀ ਜ਼ਿਆਦਾ ਆਉਂਦੇ ਨੇ ਜੀ। ਤੇ ਇਹ ਸਤਲੁਜ ਦਰਿਆ 'ਤੇ ਸਥਿਤ ਹੈ। ਤਿੰਨ ਗੱਲਾਂ ਯਾਦ ਰੱਖਣੀਆਂ ਨੇ ਆਪਾਂ ਨੇ, ਸਭ ਤੋਂ ਮੋਸਟ ਇੰਪੋਰਟੈਂਟ ਨੇ ਵੀ ਕਿੰਨੀ ਬਿਜਲੀ ਪੈਦਾ ਕਰਦਾ ਹੈ, ਤਾਂ ਸਤਾਈ ਪਰਸੈਂਟ ਪੰਜਾਬ ਦੀ। ਇਹ ਪਲਾਂਟ ਕਿੰਨੇ ਏਕੜ ਵਿੱਚ ਬਣਿਆ ਹੋਇਆ ਹੈ? ਪੱਚੀ ਸੌ ਏਕੜ ਵਿੱਚ। ਤੇ ਇਹ ਕਿਹੜੇ ਦਰਿਆ 'ਤੇ ਸਥਿਤ ਹੈ? ਇਹ ਸਤਲੁਜ ਦਰਿਆ 'ਤੇ ਸਥਿਤ ਹੈ। ਇਹ ਆਪਾਂ ਨੇ ਯਾਦ ਰੱਖਣਾ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ। ਤਾਂ ਆਪਣਾ ਪੰਜਵਾਂ ਜੋ ਥਰਮਲ ਪਲਾਂਟ ਹੈ ਉਹ ਹੈ ਜੀ Guru Hargobind thermal plant. Guru Hargobind thermal plant ਹੈ। ਇਹ ਕਿੱਥੇ ਜੀ? ਇਹ ਵੀ ਬਠਿੰਡਾ ਵਿੱਚ ਹੈ। ਲਹਿਰਾ ਮੁਹੱਬਤ, ਲਹਿਰਾ ਮੁਹੱਬਤ ਬਠਿੰਡਾ ਵਿੱਚ ਹੈ ਜੀ ਇਹ ਵੀ। ਇਹਦੀ ਸਮਰੱਥਾ ਕਿੰਨੀ ਹੈ? ਨੌ ਸੌ ਵੀਹ ਮੈਗਾਵਾਟ ਇਹਦੀ ਸਮਰੱਥਾ ਹੈ। ਚਾਰ ਪਲਾਂਟ ਨੇ ਇਹਦੇ, ਦੋ ਇੰਟੂ ਦੋ ਸੌ ਦਸ ਤੇ ਦੋ ਇੰਟੂ ਦੋ ਸੌ ਪੰਜਾਹ, ਯਾਨੀ ਕਿ ਟੋਟਲ ਕਿੰਨੀ ਹੈ? ਨੌ ਸੌ ਵੀਹ ਮੈਗਾਵਾਟ ਇਹ ਬਿਜਲੀ ਪੈਦਾ ਕਰ ਸਕਦਾ ਹੈ। ਤਾਂ ਆਪਣਾ ਛੇਵਾਂ ਹੈ ਜੋ ਉਹ ਹੈਗਾ Goindwal Sahib power thermal plant. ਇਹ ਕਿੱਥੇ ਹੈ? ਇਹ ਹੈਗਾ ਗੋਇੰਦਵਾਲ ਸਾਹਿਬ ਜੀ, ਤਰਨਤਾਰਨ। ਸਮਰੱਥਾ ਕਿੰਨੀ ਹੈ ਇਹਦੀ? ਪੰਜ ਸੌ ਚਾਲੀ ਮੈਗਾਵਾਟ ਇਹਦੀ ਸਮਰੱਥਾ ਹੈ। ਤਾਂ ਦੋਸਤੋ, ਇਹ ਸੀਗੇ ਮੋਸਟ ਇੰਪੋਰਟੈਂਟ ਛੇ ਪਾਵਰ ਥਰਮਲ ਪਲਾਂਟ, ਜਿਨ੍ਹਾਂ ਵਿੱਚੋਂ ਅਕਸਰ ਐਗਜ਼ਾਮ 'ਚ ਕੁਐਸਚਨ ਪੁੱਛੇ ਜਾਂਦੇ ਨੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ? ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।